ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡਾਕ ਮਾਰਕ ਸ਼ਾਰਡ ਰੇ ਮਨਪੋਰਾ ਆਪ ਦਾ ਜਾਰੇ ਪਰੇ ਸਿੱਧ ਪਾਈ ਗਿਆ ਲੀਨ ਦਾ ਸਾਥ ਸੰਦੋੜਾ ਅੱਜ ਸੱਚਖੰਡ ਸ੍ਰੀ ਰਮਨ ਸਾਹਿਬ ਜੀ ਦੇ ਦਰਸ਼ਨ ਆ ਰਹੇ ਬਾਣੀ ਕੇ ਬਹੁਤ ਸ਼ਿਕਤਾਂ ਦੇ ਸਰਕਾਰ ਜ ਪੰਜਵੇਂ ਸਤਿਗੁਰੂ ਕਾਂ ਦੇ ਸਤਿਗੁਰੂ ਗੁਰਵਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਜੇਨਾ ਨੂੰ ਸਨਮੇ ਦੀ ਹਕੂਮਤ ਵੱਲੋਂ ਚੁਪਾਲ ਤੇ ਗਤਨ ਕਰਦਿਆਂ ਹੋਇਆ کئی ਦਿਨ کئی ਪਹਰ ਆਪਣੀ ਕਸਟਡੀ ਵਿੱਚ ਰੱਖ ਕੇ ਪਰ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਸਤਗੁਰਾਂ ਨੂੰ ਤੱਤੀ ਲੋਹ ਤੇ ਬਿਠਾਇਆ ਗਿਆ ਤੱਤੀ ਲੋਹ ਤੇ ਬਿਠਾਇਆ ਗਿਆ ਸੀਸੁਰ ਤਪਤਾ ਹੋਇਆ ਗਰਮ ਰੇਤਾ ਪਾਇਆ ਗਿਆ ਪਾਣੀ ਵਿੱਚ ਦੇਗ ਵਿੱਚ ਬਿਠਾ ਕੇ ਸਤਗੁਰਾਂ ਨੂੰ ਪਾਣੀ ਵਿੱਚ ਉਬਾਲੇ ਦਿੱਤੇ ਗਏ ਪਰ ਸਤਗੁਰਾਂ ਨੇ ਇਹ ਸ਼ਬਦਾਇਆ ਕਿ ਤੇਰਾ ਕੀਆ ਮਿੱਠਾ ਲੱਗੇ ਹਰ ਨਾਮ ਪਦਾਰਥ ਨਾਨਕਾ ਗਿਆ ਔਰ ਸਤਗੁਰਾਂ ਨੇ ਸਿਧਾਂਤਾਂ ਤੇ ਪੈਰਾ ਦੇਂਦਿਆ ਹੋਇਆ ਜਿਹੜੀ ਸ਼ਹਾਦਤ ਸੀ ਉਹ ਪ੍ਰਾਪਤ ਕੀਤੀ ਤੇ ਅੱਜ ਗੁਰਵਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਸਮੁੱਚੇ ਸੰਸਾਰ ਭਰ ਵਿੱਚ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਆਪਾਂ ਸਤਗੁਰਾਂ ਦੇ ਚਰਨਾਂ 'ਤੇ ਸਿਰ ਸੁਕਾਉਂਦਿਆਂ ਹੋਇਆ ਜਿਹੜੇ ਸਾਡੇ ਸਿੱਖੀ ਸਿਧਾਂਤ ਨੇ ਉਹਨਾਂ ਤੇ ਪਹਿਰਾ ਦੇਣ ਦਾ ਵੀ ਆਪਣ ਕਰੀਏ ਗੁਰਮਤ ਦੇ ਰਸਤੇ ਤੇ ਚਲਦਿਆਂ ਹੋਇਆਂ ਗੁਰਮਰਯਾਦਾ ਦੇ ਰਸਤੇ ਤੇ ਚਲਦਿਆਂ ਹੋਇਆਂ ਸਿੱਖੀ ਸਿਧਾਂਤਾਂ ਦੇ ਜਮਾਰਗ ਨੇ ਉਹਨਾਂ ਤੇ ਚਲਦਿਆਂ ਹੋਇਆਂ ਸਤਿਗੁਰਾਂ ਨੂੰ ਨਮਸਕਾਰ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ